ਸਰਹੱਦਾਂ ਤੋਂ ਦੂਰ ਮੈਂ, ਵੰਡ ਲੀਕ ਤੋਂ ਪਾਰ, ਮੇਰੀ ਸਾਰੀ ਧਰਤ ਹੈ ਮੇਰਾ ਕੁੱਲ ਸੰਸਾਰ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਹਾਜ਼ਰ ਹੈ ਤੁਹਾਡੇ ਸਨਮੁਖ। ਇੰਨਾ ਪਿਆਰ ਦਿੰਦੇ ਹੋ ਕੁੱਟ-ਕੁੱਟ ਕੇ ਗਲਵੱਕੜੀਆਂ ਦੇ ਵਿੱਚ, ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ। ਮੈਨੂੰ ਚੰਗਾ ਲੱਗਦਾ, ਊਰਜਾ ਮਿਲਦੀ ਆ, ਮੇਰੀ ਆਕਸੀਜਨ ਤੁਸੀਂ ਅੰਦਰੋਂ ਵਧਾ ਦਿੰਦੇ ਹੋ ਜਦੋਂ ਮਿਲਦੇ ਹੋ। ਅਤੇ ਅੱਜ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਜਿਸ ਤਰ੍ਹਾਂ ਆਪਾਂ ਕਲਾਮਈ ਵਿਅਕਤੀਆਂ ਦੇ ਨਾਲ ਗੱਲ ਕਰਦੇ ਹਾਂ, ਅਤੇ ਸਾਡੇ ਕੋਲ ਡਾਕਟਰ ਚਰਨਜੀਤ ਕੌਰ ਵਿਸ਼ੇਸ਼ ਤੌਰ 'ਤੇ ਪਟਿਆਲੇ ਪਟਿਆਲਾ ਯੂਨੀਵਰਸਿਟੀ ਤੋਂ, ਪੰਜਾਬੀ ਯੂਨੀਵਰਸਿਟੀ ਤੋਂ ਚੱਲ ਕੇ ਆਏ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਭੈਣ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੈਨੂੰ ਇੰਨਾ ਜ਼ਰੂਰ ਪਤਾ ਹੈਗਾ ਵੀ ਤੁਹਾਡਾ ਜਨਮ ਤਾਂ ਪੇਂਡੂ ਇਲਾਕੇ ਦੇ ਵਿੱਚ ਹੋਇਆ ਹੈਗਾ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਹਾਂਜੀ। ਮੇਰਾ ਜਿਹੜਾ ਇਲਾਕਾ ਹੈ ਜੀ, ਉਹ ਬਰਨਾਲਾ ਜ਼ਿਲ੍ਹਾ ਹੈ।
ਹਾਂਜੀ,
ਉਸ ਦੇ ਵਿੱਚ ਪਿੰਡ ਭੂਤਨੇ ਦੇ ਵਿੱਚ ਮੈਂ ਪੈਦਾ ਹੋਈ, ਅਤੇ ਜਿਹੜਾ ਕਿ ਇਹ ਇਲਾਕਾ ਸੀ, ਇਹ ਵਿੱਦਿਆ ਪੱਖੋਂ ਕਾਫੀ ਪਛੜਿਆ ਹੋਇਆ ਇਲਾਕਾ ਸੀਗਾ।
ਹਾਂ, ਭੂਤਨਾ। ਹਾਂਜੀ। ਹੂੰ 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 ਤੁਹਾਡੇ ਪਿੰਡ ਦੇ ਭੂਤਨੇ ਦੇ ਆਪਣੇ ਇੱਥੇ ਹੈਗੇ ਨੇ, ਮੇਰੇ ਖਿਆਲ ਸੇਖੋਂ ਵੀ ਆ ਗੋਤ ਉੱਥੇ, ਆਪਣੇ ਕਵੀਸ਼ਰ ਜੱਥੇ ਦੇ ਵਿੱਚ ਚਮਕੌਰ ਸਿੰਘ ਸੇਖੋਂ ਉਸ ਪਿੰਡ ਦੇ ਬੜੇ ਪਿਆਰੇ ਮਿੱਤਰ, ਬੜੇ ਪਿਆਰੇ ਕਲਾਮਈ ਇਨਸਾਨ ਨੇ ਉਹ।
ਅਤੇ ਹਾਂਜੀ, ਚਮਕੌਰ ਸਿੰਘ, ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ। ਹਾਂ, ਸਾਡੇ ਬਾਪੂ ਜੀ ਹੋਰਾਂ ਜਿੱਡੇ ਹੀ ਨੇ ਤਕਰੀਬਨ, ਉਹ ਉਹਨਾਂ ਦੇ ਦੋਸਤ ਸੀ।
ਦੋ
ਹੁਣ ਮੇਰੇ ਬਾਪੂ ਜੀ ਤਾਂ ਨਹੀਂ ਰਹੇ।
ਹਾਂਜੀ ਹਾਂ।
ਅਤੇ
ਤੇ ਸਾਡੇ ਸਾਡੇ ਅਸੀਂ ਇੱਕ ਪਰਿਵਾਰ, ਸਾਡਾ ਇੱਥੇ ਕੈਨੇਡਾ ਦੇ ਵਿੱਚ ਇੱਕ ਮਿੱਤਰ ਮੰਡਲੀ ਇੱਕ ਪਰਿਵਾਰ ਹੈਗਾ।
ਜੀ ਜੀ ਜੀ, ਅੱਛਾ ਜੀ।
ਤੇ ਤੁਸੀਂ ਹੁਣ ਪਿੰਡ ਦੀ ਗੱਲ ਕਰੀ, ਤੇ ਉੱਥੇ ਉੱਥੇ ਫਿਰ ਪੜ੍ਹਾਈ ਕਿੱਥੇ ਕੀਤੀ?
ਸਕੂਲ ਤਾਂ ਜੀ ਪੰਜਵੀਂ ਤੱਕ ਮੇਰੇ ਆਪਣੇ ਪਿੰਡ ਹੀ ਪੜ੍ਹਾਈ ਹੋਈ।
ਹੂੰ
ਉਸ ਤੋਂ ਬਾਅਦ ਸਰਕਾਰੀ ਹਾਈ ਸਕੂਲ ਬਖਤਗੜ੍ਹ ਦੇ ਵਿੱਚੋਂ ਮੈਂ ਦਸਵੀਂ ਕੀਤੀ, ਅਤੇ ਉਸ ਤੋਂ ਬਾਅਦ ਐਸ ਡੀ ਕਾਲਜ ਬਰਨਾਲਾ ਵਿਖੇ ਮੈਂ ਗ੍ਰੈਜੂਏਸ਼ਨ ਕੀਤੀ ਹੈ।
ਹੂੰ ਤੇ ਫਿਰ ਮਾਸਟਰਜ਼?
ਮਾਸਟਰ ਤਾਂ ਜੀ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਦੋਂ ਨੌਕਰੀ ਕਰਨ ਆਈ, ਉਦੋਂ ਇੱਥੇ ਕੀਤੀ ਸੀ।
ਅੱਛਾ, ਇੱਥੇ ਇੱਥੇ ਨੌਕਰੀ ਕਰਦਿਆਂ ਨੇ ਕਰੀ।
ਹਾਂਜੀ, ਨੌਕਰੀ ਕਰਦਿਆਂ ਨਹੀਂ ਕੀਤੀ, ਹਾਂਜੀ।
ਅੱਛਾ, ਫਿਰ ਇਹ ਤੁਹਾਡਾ ਇੱਕ ਤਾਂ ਸ਼ਾਦੀ ਵੀ ਤੁਹਾਡੀ ਪ੍ਰੋਫੈਸਰ ਸਾਹਿਬ ਨਾਲ ਹੋ ਗਈ, ਡਾਕਟਰ ਸਾਹਿਬ ਨਾਲ ਹੋ ਗਈ, ਤੇ ਇਹ ਪਰਿਵਾਰ ਵੱਲੋਂ ਜਿਵੇਂ ਕਹਿੰਦੇ ਅਰੇਂਜ ਮੈਰਿਜ ਸੀ ਜਾਂ ਇਹ ਅਰੇਂਜਡ ਪਲੱਸ ਤੁਸੀਂ ਜਾਣਦੇ ਵੀ ਸੀਗੇ?
ਹਾਂਜੀ। ਨਹੀਂ, ਆਪਾਂ ਅਰੇਂਜਡ ਮੈਰਿਜ ਤਾਂ ਨਹੀਂ ਕਹਿ ਸਕਦੇ ਸੀ, ਤਾਂ ਸਾਡੀ ਹੈ ਤਾਂ ਸਾਡੀ ਇਹ ਸਮਝ ਲਓ ਲਵ ਮੈਰਿਜ।
ਹੂੰ ਠੀਕ ਆ।
ਮੇਰਾ ਵਿਆਹ ਜਿਹੜਾ ਹੋਇਆ, ਉਹਦੀ ਵੀ ਇੱਕ ਵਿਲੱਖਣ ਦਾਸਤਾਂ ਹੈ ਕਿ ਮੈਨੂੰ ਪੜ੍ਹਨ ਲਿਖਣ ਦਾ ਸ਼ੌਂਕ ਸੀਗਾ, ਅਤੇ ਸਾਡਾ
ਹੂੰ ਦੱਸੋ। ਹਾਂਜੀ।
ਅਸੀਂ ਆਪੋ ਆਪਣੇ ਉਹਨਾਂ ਦੇ ਵਿੱਚ ਸਰਗਰਮ ਸੀ। ਮੈਂ ਜਦੋਂ ਬੀ ਏ ਪੜ੍ਹਦੀ ਸੀ, ਉਸ ਵੇਲੇ ਵਿਦਿਆਰਥੀ ਲਹਿਰ ਦੇ ਵਿੱਚ ਕਾਫੀ ਸਰਗਰਮ ਸੀਗੀ,
ਹਾਂਜੀ ਹਾਂਜੀ ਡਾਕਟਰ ਸਾਹਿਬ ਵੀ ਉਹਦੇ ਵਿੱਚ ਯੂਨੀਅਨ ਦੇ ਵਿੱਚ ਸੀਗੇ, ਹਾਂਜੀ।
ਯੂਨੀਅਨ ਦੇ ਵਿੱਚ ਹੁੰਦੀ ਸੀ। ਅਤੇ ਮੈਂ ਉਸ ਵੇਲੇ ਜਾਣ ਲਿਆ ਕਿ ਘੱਟੋ ਘੱਟ ਜਿਹੋ ਜਿਹੀ ਸਾਡੇ ਪਰਿਵਾਰਾਂ ਦੀ ਹਾਲਤ ਹੁੰਦੀ ਹੈ ਖੇਤੀ ਵਾਲੇ ਸਮਾਜ ਦੇ ਵਿੱਚ, ਕਿ ਕੁੜੀਆਂ ਨੂੰ ਬਹੁਤਾ ਪੜ੍ਹਾਇਆ ਲਿਖਾਇਆ ਨਹੀਂ ਜਾਂਦਾ।
ਹੂੰ ਹੂੰ
ਪਰ ਸਾਡੇ ਬਾਪੂ ਜੀ ਦਾ ਜਿਹੜਾ ਨਜ਼ਰੀਆ ਸੀ ਉਹ ਥੋੜ੍ਹਾ ਹੋਰ ਸੀ ਕਿ ਕੁੜੀਆਂ ਨੂੰ ਵਿੱਦਿਆ ਜ਼ਰੂਰ ਮਿਲਣੀ ਚਾਹੀਦੀ ਹੈ, ਇਹਨਾਂ ਨੂੰ ਕਿਹੜਾ ਜ਼ਮੀਨਾਂ ਮਿਲਣੀਆਂ ਨੇ।
ਹੂੰ ਬਿਲਕੁਲ।
ਸੋ ਸਿੱਟੇ ਵਜੋਂ ਸਾਨੂੰ ਐਸ ਡੀ ਕਾਲਜ ਦੇ ਵਿੱਚ ਕੋਐਡ ਦੇ ਵਿੱਚ ਪੜ੍ਹਨ ਦਾ ਮੌਕਾ ਮਿਲਿਆ।
ਹਾਂਜੀ
ਸਿੱਟੇ ਵਜੋਂ ਕਾਫੀ ਕਨਫੀਡੈਂਸ ਤੁਹਾਡੇ ਵਿੱਚ ਆ ਜਾਂਦਾ, ਆਤਮ ਵਿਸ਼ਵਾਸ ਆ ਜਾਂਦਾ ਅਤੇ ਉਸ ਵੇਲੇ ਤੁਹਾਨੂੰ ਇਹ ਵੀ ਲੱਗਦਾ ਕਿ ਜੇ ਤੁਸੀਂ ਵਧੀਆ ਜ਼ਿੰਦਗੀ ਜਿਉਣੀ ਆ ਤਾਂ ਸਾਨੂੰ ਆਰਥਿਕ ਤੌਰ 'ਤੇ ਜ਼ਰੂਰ ਜਿਹੜਾ ਆਪਣੇ ਆਪ 'ਤੇ ਨਿਰਭਰ ਹੋਣਾ ਚਾਹੀਦਾ, ਸਵੈ ਨਿਰਭਰ ਹੋਣਾ ਚਾਹੀਦਾ ਹੈ।
ਹਾਂਜੀ ਹਾਂ ਹਾਂਜੀ ਸਮਰਾ ਆਪਣੇ ਪੈਰਾਂ ਪੈਰਾਂ ਸਿਰ ਹੋਣਾ ਚਾਹੀਦਾ।
ਸਭ ਤੋਂ ਪਹਿਲਾਂ ਨੌਕਰੀ ਬਹੁਤ ਜ਼ਰੂਰੀ ਹੈ।
ਹਾਂ ਹੂੰ
ਮੈਂ I T I ਕੀਤੀ। I T I ਕਰਦਿਆਂ ਹੀ ਮੈਂ ਪਟਿਆਲੇ ਲੈਂਗੁਏਜ ਡਿਪਾਰਟਮੈਂਟ ਦੇ ਵਿੱਚ ਇੱਕ ਡਿਪਲੋਮਾ ਸੀਗਾ ਜਿਹੜਾ ਕਿ ਬੀ ਐਡ ਦੇ ਬਰਾਬਰ ਸੀ, ਸਟੈਨੋਗ੍ਰਾਫੀ ਦਾ ਸੀ, ਉਹ ਮੈਂ ਕਰ ਲਿਆ ਅਤੇ ਮੇਰੀ ਸਪੀਡ ਕਾਫੀ ਸੀ।
ਹਾਂਜੀ ਹਾਂ ਹਾਂਜੀ
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਟੈਸਟ ਦਿੱਤਾ ਅਤੇ ਮੇਰੀ ਸਿਲੈਕਸ਼ਨ ਹੋ ਗਈ।
ਹੂੰ
ਸੋ ਸਭ ਤੋਂ ਪਹਿਲਾਂ ਜਿਹੜੀ ਮੇਰੀ ਨੌਕਰੀ ਆ ਉਹ ਕਲੈਰੀਕਲ ਦੇ ਵਿੱਚ ਹੋਈ।
ਉਹਦੇ ਵਿੱਚ, ਹਾਂਜੀ।
ਅਤੇ ਮੈਨੂੰ ਪੜ੍ਹਨ ਲਿਖਣ ਦਾ ਸ਼ੌਂਕ ਕਰਕੇ ਮੇਰਾ ਜੀਅ ਕਰਦਾ ਸੀ ਕਿ ਮੈਂ ਅੱਗੇ ਪੜ੍ਹਾਂ।
ਹੂੰ ਹੂੰ
ਅਤੇ ਬੱਸ ਦੇ ਵਿੱਚ ਮੈਂ ਆ ਰਹੀ ਸੀ, ਡਾਕਟਰ ਸਾਹਿਬ, ਉਦੋਂ ਤਾਂ ਡਾਕਟਰ ਸਾਹਿਬ ਨਹੀਂ ਸੀਗੇ, ਉਦੋਂ ਤਾਂ ਰਜਿੰਦਰਪਾਲ ਹੋਣੇ ਨੇ।
ਹੂੰ ਹਾਂਜੀ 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 ਹਾਂਜੀ
ਬਰਨਾਲੇ ਦੇ ਵਿੱਚ ਤਰਕਸ਼ੀਲ ਸੁਸਾਇਟੀ ਉਸ ਵੇਲੇ ਬਹੁਤ ਸਰਗਰਮ ਸੀ।
ਹੂੰ ਹੂੰ
ਇੱਥੇ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਸੀਗੀਆਂ, ਦੇਵਦੈਂਤ ਤੇ ਰੂਹਾਂ, ਤੁਸੀਂ ਵੀ ਪੜ੍ਹੀਆਂ ਹੋਣੀਆਂ ਨੇ, ਦੇਵ ਪੁਰਸ਼ ਹਾਰ ਗਏ, ਉਹ ਮੈਂ ਵੀ ਪੜ੍ਹੀਆਂ ਹੋਈਆਂ ਸੀ, ਮੇਰਾ ਇਲਾਕਾ ਕਰਕੇ ਚੰਗੀਆਂ ਲੱਗਦੀਆਂ ਸੀਗੀਆਂ।
ਹੂੰ ਹਾਂਜੀ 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 ਹੂੰ ਹੂੰ
ਅਤੇ ਬੱਸ ਦੇ ਵਿੱਚ ਜਦੋਂ ਮੈਂ ਆ ਰਹੀ ਸੀ, ਉਸ ਵੇਲੇ ਇੱਕ ਲੜਕੇ ਦੇ ਹੱਥ ਦੇ ਵਿੱਚ ਉਹ ਕਿਤਾਬ ਫੜੀ ਹੋਈ ਸੀ।
ਹੂੰ
ਜਦੋਂ ਮੈਂ ਦੇਖਿਆ ਉਹਤੇ ਲਿਖਿਆ ਹੋਇਆ ਦੇਵਦੈਂਤ ਰੂਹਾਂ, ਵੀ ਇਹ ਬੰਦਾ ਪੜ੍ਹਨ ਲਿਖਣ ਵਾਲਾ ਹੈਗਾ।
ਹੂੰ ਹੂੰ ਹਾਂਜੀ। ਔਰ ਤੁਹਾਨੂੰ ਪਤਾ ਸੀ ਵੀ ਇਹ ਕਿਤਾਬ ਕਾਸੇ ਬਾਰੇ, ਕਿਸ ਬਾਰੇ ਹੈ? ਤੁਸੀਂ ਤੁਹਾਡੀ ਪੜ੍ਹੀ?
ਕਿਤਾਬ ਤਾਂ ਚਲੋ ਮੈਂ ਪੜ੍ਹੀ ਹੋਈ ਹੋਈ ਸੀ, ਠੀਕ ਹੈ।
ਹਾਂਜੀ ਹਾਂਜੀ
ਹੁਣ ਤੁਸੀਂ ਕਹੋਗੇ ਕਿ ਮੈਂ ਉਹਨਾਂ ਨੂੰ ਕਿਵੇਂ ਜਾਣਦੀ ਸੀ। ਪਹਿਲਾਂ ਮੈਂ ਇਸ ਤਰ੍ਹਾਂ ਨਹੀਂ ਸੀ ਜਾਣਦੀ।
ਹਾਂ ਹਾਂਜੀ
ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਨੌਕਰੀ ਕਰਦੀ ਸੀ ਤਾਂ ਉਸ ਵੇਲੇ, ਤੁਸੀਂ ਕਿਉਂਕਿ ਮੇਰੇ ਵਿਆਹ ਬਾਰੇ ਪੁੱਛਿਆ ਤਾਂ ਦੱਸਣਾ ਬਹੁਤ ਜ਼ਰੂਰੀ,
ਹਾਂਜੀ ਹਾਂਜੀ ਜ਼ਰੂਰ ਜ਼ਰੂਰ ਜ਼ਰੂਰ, ਚੰਗਾ ਲੱਗਦਾ। ਹਾਂਜੀ
ਉੱਥੇ ਇੱਕ ਫਿਜ਼ਿਕਸ ਦੇ ਵਿਦਵਾਨ ਨੂੰ ਬੁਲਾਇਆ ਹੋਇਆ ਸੀ ਗੈਸਟ ਹਾਊਸ ਦੇ ਵਿੱਚ।
ਹਾਂਜੀ
ਉਸ ਦਾ ਲੈਕਚਰ ਸੁਣਨ ਲਈ ਪ੍ਰੋਫੈਸਰਾਂ ਨੂੰ ਵੀ ਉੱਥੇ ਸੱਦਿਆ ਹੋਇਆ ਸੀ, ਵਿਦਿਆਰਥੀਆਂ ਨੂੰ ਸੱਦਿਆ ਹੋਇਆ ਸੀ।
ਹਾਂਜੀ
ਅਤੇ ਤੁਹਾਨੂੰ ਪਤਾ ਦਫ਼ਤਰਾਂ ਦੇ ਵਿੱਚ ਵੀ ਕਾਲ ਕਰ ਲਈ ਜਾਂਦੀ ਹੈ ਕਿ ਜਿਹੜੇ ਇੰਟਰਸਟਡ ਹੋਣ ਉਹ ਜਾ ਸਕਦੇ ਨੇ।
ਹਾਂਜੀ ਹੂੰ ਹੂੰ ਆ ਤੁਸੀਂ ਇੰਟਰਸਟਡ ਸੀਗੇ?
ਹਾਂਜੀ। ਅਤੇ ਮੈਂ ਤਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੀ ਵੀ ਕੋਈ ਸਰਗਰਮੀ ਹੁੰਦੀ ਸੀ ਉੱਥੇ ਜਾ ਪਹੁੰਚਦੀ ਸੀ।
ਹੂੰ ਹੂੰ
ਅਤੇ ਮੇਰੀ ਸਹੇਲੀ ਦਾ ਮੈਨੂੰ ਫੋਨ ਆਇਆ ਕਿ ਸਾਡੇ ਡਿਪਾਰਟਮੈਂਟ ਵੱਲੋਂ, ਐਨ ਐਸ ਐਸ ਵੱਲੋਂ ਇੱਕ ਲੈਕਚਰ ਕਰਵਾਇਆ ਜਾ ਰਿਹਾ, ਤੁਸੀਂ ਉੱਥੇ ਪਹੁੰਚੋ।
ਹੂੰ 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 ਹੂੰ
ਜਦੋਂ ਮੈਂ ਉੱਥੇ ਦੇਖਿਆ, ਉੱਥੇ ਇੱਕ ਆਪਾਂ ਕਹਿ ਲਈਏ ਕਿ ਉਹ ਜਿਹੜਾ ਵਿਅਕਤੀ ਸੀ ਉਹ ਧਾਰਮਿਕ ਵਿਅਕਤੀ ਸੀ, ਪਰ ਬੰਦਾ ਫਿਜ਼ਿਕਸ ਦਾ ਸੀ।
ਹੂੰ ਹੂੰ
ਉਹ ਜਿਹੋ ਜਿਹੀਆਂ ਗੱਲਾਂ ਕਰ ਰਹੇ ਸੀ ਅਤੇ ਸਾਰੇ ਉਹਨਾਂ ਦੀਆਂ ਗੱਲਾਂ ਨੂੰ ਯੈਸ ਕਰੀ ਜਾ ਰਹੇ ਸੀ।
ਹੂੰ
ਅਤੇ ਉਹ ਕਹਿ ਰਹੇ ਸੀ ਕਿ ਅਸੀਂ ਆਪਣੇ ਆਪ ਨਹੀਂ ਪੈਦਾ ਹੋਏ, ਅਸੀਂ ਘਰਸ਼ਣ ਤੋਂ ਪੈਦਾ ਹੋਏ ਹਾਂ।
ਹੂੰ ਹੂੰ
ਮੈਨੂੰ ਲੱਗਿਆ ਕਿ ਬੜੀ ਸਾਇੰਟੀਫਿਕ ਗੱਲ ਹੈ ਇਹ ਤਾਂ ਵਾਕਈ। ਆਪਾਂ ਪੜ੍ਹਦੇ ਲਿਖਦੇ ਵੀ ਰਹਿੰਦੇ ਹਾਂ ਕਿ ਕਿਵੇਂ ਅਸੀਂ ਘਰਸ਼ਣ ਤੋਂ ਪੈਦਾ ਹੋਏ ਹਾਂ, ਤੇ ਨਾਲ ਦੀ ਨਾਲ ਉਹ ਫਿਰ ਆਪਣੇ ਅਧਿਆਤਮ ਵਾਲੇ ਪਾਸੇ ਲਿਜਾ ਕੇ ਜਿਵੇਂ ਵਹਿਮਾਂ ਭਰਮਾਂ ਵਿੱਚ ਲੈ ਕੇ ਜਾਂਦੇ ਆ, ਜ਼ਿੰਦਗੀ ਬਾਰੇ ਜਿਹੜਾ ਨਜ਼ਰੀਆ ਏ ਜਦੋਂ ਉਹ ਪੇਸ਼ ਕਰ ਰਿਹਾ ਸੀ, ਤੇ ਮੈਨੂੰ ਲੱਗਿਆ ਵੀ ਉਹ ਇੰਨਾ ਸਹੀ ਨਹੀਂ ਆ। ਜਦੋਂ ਪੁੱਛ ਰਹੇ ਸੀ ਕਿ ਮਾਤਾ ਪਿਤਾ ਦੇ ਵਿੱਚ ਸੁੱਖ ਹੈ, ਤੇ ਬੰਦੇ ਕਹਿ ਦਿੰਦੇ ਸੀ ਵੀ ਨਹੀਂ ਜਾਂ ਹੋਰ। ਉਹਨੇ ਫਿਰ ਪੁੱਛਿਆ ਤੇ ਮੈਂ ਹੱਥ ਖੜਾ ਕਰਕੇ ਕਹਿ ਦਿੱਤਾ ਵੀ ਜੀ ਹਾਂ ਹੈ। ਉਹਨਾਂ ਨੇ ਇੱਕਦਮ ਅੱਖਾਂ ਖੋਲ੍ਹ ਲਈਆਂ। ਉਹ ਸਿਰ ਤੋਂ ਬਿਲਕੁਲ ਉਹਨਾਂ ਨੇ ਵਾਲ ਉਹ ਆਪਣੇ ਬਿਲਕੁਲ ਕੀਤਾ ਹੋਇਆ ਸੀਗਾ ਸਫਾ ਸਫਾ ਚੱਟ, ਤੇ ਉਹਨਾਂ ਨੇ ਜਿਹੜਾ ਆਪਦਾ ਵੇਸ ਵੀ ਭਗਵਾ ਰੱਖਿਆ ਹੋਇਆ ਸੀ। ਹੁਣ ਕਿਸੇ ਐਸੇ ਵਿਅਕਤੀ ਨੂੰ ਇਉਂ ਆਖਣਾ ਆਪਣੇ ਆਪ 'ਚ ਵੱਡੀ ਗੱਲ ਹੁੰਦੀ ਆ, ਜਦੋਂ ਕਿ ਸਾਰੇ ਵਿਦਵਾਨ ਬੈਠੇ ਹੋਣ ਤੇ ਸਿੱਖ ਵਿਦਵਾਨ ਵੀ ਬੈਠੇ ਸੀ, ਉਹ ਵੀ ਮਤਲਬ ਇਦਾਂ ਸਿਰ ਹਿਲਾਈ ਜਾ ਰਹੇ ਸੀ। ਮੈਨੂੰ ਲੱਗਿਆ ਵੀ ਕਿ ਨਹੀਂ, ਇਉਂ ਤਾਂ ਫਿਰ
ਉਹਨਾਂ ਨੂੰ ਟੋਕਣਾ ਕਿਸੇ ਵੱਲੋਂ ਬਹੁਤ ਵੱਡੀ ਗੱਲ ਸੀ।
ਉਸ ਮੈਨੂੰ ਹੁਣ ਲੱਗਦਾ ਵੀ ਇਹ ਵੱਡੀ ਗੱਲ ਸੀ, ਉਦੋਂ ਤਾਂ ਮੈਨੂੰ ਇਹ ਗੱਲ ਹੀ ਸਧਾਰਨ ਲੱਗਦੀ ਸੀ ਵੀ ਜਦੋਂ ਸਾਨੂੰ ਬੁਲਾਇਆ ਸੀ ਪੁੱਛ ਤਾਂ ਸਕਦੇ ਹਾਂ। ਤੇ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਸੁੱਖ ਹੈ, ਤੇ ਮੈਂ ਹੱਥ ਖੜਾ ਕਰਕੇ ਕਹਿਤਾ ਵੀ ਸੁੱਖ ਹੈ। ਉਹਨਾਂ ਨੇ ਇੱਕਦਮ ਅੱਖਾਂ ਖੋਲੀਆਂ, ਉਹਨਾਂ ਨੇ ਕਿਹਾ ਕਿ ਕਿਆ ਬਹਿਨ ਭਾਈਓਂ ਮੇਂ ਸੁੱਖ ਹੈ? ਮੈਂ ਕਿਹਾ ਵੀ ਹਾਂ ਸੁੱਖ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਿਆ ਪਤੀ ਮੇਂ ਸੁੱਖ ਹੈ? ਮੈਂ ਕਿਹਾ ਜੀ ਪਤਾ ਨਹੀਂ, ਕਿਉਂਕਿ ਨਹੀਂ ਪਤਾ ਜਿਸ ਚੀਜ਼ ਦਾ ਸਾਨੂੰ ਅਨੁਭਵ ਨਹੀਂ ਆ। ਤੇ ਇੱਕਦਮ ਹੀ ਉੱਥੇ ਡਿਬੇਟ ਛਿੜ ਗਈ। ਉਹ ਕਹਿੰਦੇ ਕਿਸ ਤਰ੍ਹਾਂ? ਮੈਂ ਕਿਹਾ ਤੁਸੀਂ ਬਹੁਤ ਸਾਇੰਟੀਫਿਕ ਗੱਲ ਸ਼ੁਰੂ ਕੀਤੀ ਹੈ ਕਿ ਹਮ ਘਰਸ਼ਣ ਸੇ ਪੈਦਾ ਹੋਏ ਹੈ, ਤਾਂ ਦੂਜੇ ਪਾਸੇ ਤੁਸੀਂ ਕਿਹੜੇ ਪਾਸੇ ਨੂੰ ਗੱਲ ਲੈ ਕੇ ਜਾ ਰਹੇ ਹੋ ਵੀ ਗੱਲ ਇਉਂ ਨਹੀਂ ਆ। ਤੇ ਆਰਗੂਮੈਂਟ ਹੋ ਗਈ ਸਾਡੀ ਇਸ ਦੇ ਵਿੱਚ, ਉਹਨੂੰ ਉਹ ਉਖੜ ਗਈ ਇਸ ਗੱਲ ਤੋਂ। ਫਿਰ ਉਹਨਾਂ ਨੂੰ ਲੱਗਿਆ ਕਿ ਆਰਗੂਮੈਂਟ ਦੇ ਵਿੱਚ ਮੈਂ ਬਹੁਤਾ ਨਹੀਂ ਆ ਰਿਹਾ। ਤੇ ਜਿਹੜੀ ਉੱਥੇ ਅਥਾਰਟੀ ਬੈਠੀ ਸੀ ਉਹ ਇਸ ਤਰ੍ਹਾਂ ਚਿੜ ਜਾਂਦੀ ਆ, ਉਹ ਮੇਰੇ ਮਨ ਦੇ ਵਿੱਚ ਕੋਈ ਉਵੇਂ ਦਾ ਨਾ ਸ਼ੁਰੂ ਤੋਂ ਕਦੇ ਡਰ ਭੌ ਆਇਆ ਨਹੀਂਗਾ ਕਿ ਜੇ ਅਸੀਂ ਨੌਕਰੀ ਕਰਦੇ ਹਾਂ ਵੀ ਸਾਨੂੰ ਬੇਡਰ ਹੋ ਕੇ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਂ ਚਲੋ ਜੀ ਉਹ ਸਾਰਾ ਕੁਝ ਡਿਸਪਰਸ ਹੋ ਗਿਆ। ਉਸ
ਪਰ ਕੁਝ ਕੁਝ ਲੋਕ ਇੰਪ੍ਰੈਸ ਵੀ ਹੋਏ ਹੋਣਗੇ ਵੀ ਹਾਂ ਕਿਸੇ ਨੇ ਬੋਲਣ ਦੀ ਜ਼ਰੂਰਤ ਕਰੀ ਆ।
ਇਹ ਤਾਂ ਮੈਨੂੰ ਪਤਾ ਨਹੀਂ ਵੀ ਉਸ ਵੇਲੇ ਕੌਣ ਕੌਣ ਇੰਨਾ ਮੇਰੇ ਤੋਂ ਪ੍ਰਭਾਵਿਤ ਹੋਇਆ ਹੋਏਗਾ, ਲੇਕਿਨ ਇੱਕ ਖਲਬਲੀ ਜੀ ਮੱਚ ਗਈ। ਜਦੋਂ ਖਲਬਲੀ ਜਿਹੀ ਮੱਚ ਗਈ, ਮੈਨੂੰ ਹੌਲੀ ਹੌਲੀ ਕਾਨੋਂ ਕਾਨ ਪਤਾ ਲੱਗਿਆ ਕਿ ਮੇਰੇ ਤੇ ਅਥਾਰਟੀ ਖੁਸ਼ ਨਹੀਂ। ਮੈਂ ਸੋਚਾਂ ਵੀ ਕਿਉਂ ਨਹੀਂ ਅਥਾਰਟੀ ਖੁਸ਼, ਤੇ ਵੀ ਇਹ ਪਤਾ ਕਰੋ ਉਹ ਉੱਥੇ ਕਿਉਂ ਗਈ ਸੀ। ਮੈਨੂੰ ਪੁੱਛਿਆ ਮੇਰੇ ਆਲੇ ਦੁਆਲੇ ਦੇ ਅਫਸਰਾਂ ਨੇ ਵੀ ਤੁਸੀਂ ਉੱਥੇ ਕਿਉਂ ਗਏ ਸੀ? ਮੈਂ ਕਿਹਾ ਮੈਨੂੰ ਫੋਨ ਆਇਆ ਸੀ।
ਹੁਣ ਜਦੋਂ ਮੈਨੂੰ ਫੋਨ ਆਇਆ ਸੀ, ਮੈਨੂੰ ਕੋਈ ਕਿਵੇਂ ਕਹਿ ਸਕਦਾ ਸੀ ਵੀ ਮੈਂ ਲੈਕਚਰ ਸੁਣਨ ਗਈ ਸੀ ਤੇ ਜਾ ਸਕਦਾ ਬੰਦਾ। ਹਾਂ, ਤੇ ਅਗਲੇ ਦਿਨ ਕੀ ਹੋਇਆ, ਉਹੀ ਮੇਰੀ ਸਹੇਲੀ ਨੂੰ ਨਾਲ ਲੈ ਕੇ ਰਜਿੰਦਰਪਾਲ ਹੋਰੀ, ਜਿਹੜੇ ਹੁਣ ਮੇਰੇ ਹਸਬੰਡ ਨੇ, ਇਹ ਨਾਲ ਲੈ ਕੇ ਉਹਨਾਂ ਨੂੰ ਆਏ ਕਿ ਮੈਂ ਉਹ ਕੁੜੀ ਨੂੰ ਮਿਲਣਾ ਚਾਹੁੰਦਾ। ਤੇ ਮੈਨੂੰ ਉਹਨੇ ਕਿਹਾ ਕਿ ਇਹ ਤੇਰੇ ਨਾਲ ਗੱਲ ਕਰਨੀ ਚਾਹੁੰਦੇ ਨੇ। ਇਹਨਾਂ ਨੇ ਮੈਨੂੰ ਪੁੱਛਿਆ, ਮੈਂ ਕਿਹਾ ਹਾਂਜੀ ਦੱਸੋ। ਇਹ ਹੈਰਾਨ ਰਹਿ ਗਏ ਵੀ ਐਦਾਂ ਪੁੱਛਣ ਵਾਲੇ। ਮੈਨੂੰ ਕਹਿੰਦੇ ਵੀ ਕੱਲ ਉਹ ਕੀ ਸੀ ਸਾਰਾ, ਇੱਕ ਬੰਦਾ ਉੱਥੇ ਮੈਨੂੰ ਹੋਰ ਵੀ ਮਿਲਣ ਆਇਆ ਸੀਗਾ, ਤੇ ਉਹਨਾਂ ਨੇ ਕਿਹਾ ਕਿ ਉਹ ਬੰਦਾ ਕੌਣ ਸੀ ਜਿਹਦੀ ਵੱਧ ਡਿਬੇਟ ਹੋ ਗਈ ਸੀ। ਮੈਂ ਇਹਨਾਂ ਨੂੰ ਦੱਸਿਆ ਹਾਂ ਮੇਰਾ ਨੋਨ ਸੀ, ਤੇ ਪਰ ਤੁਸੀਂ ਦੱਸੋ ਤੁਸੀਂ ਕਿਉਂ ਜਾਣਨਾ ਚਾਹੁੰਦੇ ਆ? ਮੈਂ ਇਹਨਾਂ ਨੂੰ ਉਲਟਾ ਸਵਾਲ ਕੀਤਾ। ਇਹ ਹੁਣ ਕਿਸੇ ਕੁੜੀ ਨਾਲ ਕੋਈ ਜਦੋਂ ਆ ਕੇ ਪੁੱਛੇ, ਉਹ ਮੁੰਡਾ ਹੈਰਾਨ ਤਾਂ ਹੋਏਗਾ ਨਾ ਵੀ ਮੈਨੂੰ ਐਂ ਉਲਟਾ ਪੁੱਛਦੀ ਆ, ਮੈਂ ਤਾਂ ਬੜੇ ਉਹਦੇ ਨਾਲ ਪੁੱਛਣ ਗਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸੋ ਕਿਉਂ ਕਰਨਾ। ਮੇਰੇ ਮਨ 'ਚ ਸ਼ੱਕ ਪੈਦਾ ਹੋਈ ਕਿ ਇਹ ਕੋਈ ਅਧਿਕਾਰੀਆਂ ਦਾ ਚਮਚਾ ਜਿਹਾ ਹੋਣਾ ਹੈਗਾ।
ਬਿਲਕੁਲ
ਵੀ ਮੈਨੂੰ ਆ ਕੇ ਹੁੰਦਾ। ਮੈਂ ਕਿਹਾ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਹੋ, ਹੈ ਤੁਹਾਡਾ ਕੀ? ਕਹਿੰਦੇ ਵੀ ਨਹੀਂ, ਤੁਹਾਨੂੰ ਕੋਈ ਹੈਲਪ ਦੀ ਜ਼ਰੂਰਤ ਹੋਵੇ। ਮੈਂ ਕਿਹਾ ਨਹੀਂ, ਮੈਂ ਆਪਣੇ ਮਸਲੇ ਖੁਦ ਖੁਦ ਨਜਿੱਠ ਸਕਦੀ ਹੈਗੀ ਆ, ਮੈਨੂੰ ਤੁਹਾਡੀ ਕੋਈ ਹੈਲਪ ਦੀ ਜ਼ਰੂਰਤ ਨਹੀਂ ਹੈ। ਤੇ ਉਹ ਕਹਿੰਦੇ ਵੀ ਠੀਕ ਹੈ।
ਇਹ ਪਹਿਲੀ ਤੁਹਾਡੀ
ਮੁਲਾਕਾਤ ਇਸ ਤਰ੍ਹਾਂ ਦੀ ਹੋਈ, ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਜ਼ਰੂਰਤ ਨਹੀਂ ਹੈ ਤੁਹਾਡੀ।
ਹੁਣ ਤਾਂ ਯਾਦ ਕਰਕੇ ਹੱਸਦੇ ਹੋਵੋਗੇ ਬਹੁਤ।
ਹੁਣ ਤਾਂ ਅਸੀਂ ਬਹੁਤ ਹੱਸਦੇ ਹੁੰਦੇ ਆ। ਬਾਅਦ ਦੇ ਵਿੱਚ ਮੈਨੂੰ ਇਹ ਆ ਕੇ ਵੀ ਇਹ ਵੀ ਪੁੱਛਦੇ ਰਹੇ ਵੀ ਤੂੰ ਚੰਗਾ ਮੈਨੂੰ ਪੈੜੋਂ ਕੱਢਿਆ, ਮੈਂ ਤਾਂ ਹੈਲਪ ਲਈ ਆਇਆ ਆਇਆ ਸੀ। ਬੜੀ ਹਾਸੇ ਵਾਲੀ ਗੱਲ।
ਇਸੇ ਤਰ੍ਹਾਂ ਫਿਰ ਮਾਸਟਰਜ਼ ਵੱਲ ਫਿਰ ਤੁਸੀਂ ਉੱਥੋਂ ਇੱਧਰ ਚੱਲੇ ਐਮ ਏ ਕਰਨ ਲਈ, ਪੰਜਾਬੀ ਦੀ ਐਮ ਏ ਕਰੀ?
ਪੰਜਾਬੀ ਦੀ ਐਮ ਏ ਵੀ ਮੈਂ ਇਹਨਾਂ ਦੀ ਹੈਲਪ ਨਾਲ ਕੀਤੀ। ਉਹ ਜਿਹੜੀ ਮੈਂ ਤੁਹਾਨੂੰ ਪਿੱਛੇ ਪਹਿਲਾਂ ਗੱਲ ਸੁਣਾ ਰਹੀ ਸੀ, ਜਦੋਂ ਮੈਂ ਇਹਨਾਂ ਦੇ ਹੱਥ 'ਚ ਕਿਤਾਬ ਦੇਖੀ ਤੇ ਮੇਰੇ ਦਿਮਾਗ 'ਚ ਆਇਆ ਕਿ ਇਹ ਬੰਦਾ ਤਾਂ ਉਹੀ ਹੈ।
ਹਾਂ, ਅੱਛਾ, ਓਕੇ।
ਹਾਂ, ਤੇ ਮੈਂ ਇੱਕਦਮ ਠਠੰਬਰ ਗਈ ਕਿ ਮੈਂ ਤਾਂ ਬੰਦੇ ਨਾਲ ਗਲਤ ਬਿਹੇਵ ਕੀਤਾ, ਹਾਂ ਰਿਊਡ ਬੋਲੀ ਹੈ, ਇਉਂ ਨਹੀਂ ਸੀ ਕਰਨਾ ਚਾਹੀਦਾ। ਤੇ ਮੈਂ ਉਹ ਧੋਣਾ ਧੋਣ ਲਈ ਨਾ ਵੀ ਪਾਸਾ ਮਾਰਿਆ ਆਪਣੀ ਸੀਟ ਤੋਂ, ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਬੈਠ ਜਾਓ। ਤੇ ਇਹਨਾਂ ਨੇ ਵੀ ਮੈਨੂੰ ਪਛਾਣ ਲਿਆ ਹੋਏਗਾ, ਪਰ ਮੈਂ ਤਾਂ ਇਹਨਾਂ ਨੂੰ ਪਛਾਣ ਹੀ ਲਿਆ। ਤੇ ਮੈਂ ਕਿਹਾ ਤੁਸੀਂ ਆਹ ਕਿਤਾਬ ਪੜ੍ਹੀ ਹੋਈ ਹੈ? ਕਹਿੰਦੇ ਹਾਂ ਪੜ੍ਹੀ ਹੋਈ ਹੈ। ਤੁਸੀਂ ਪੜ੍ਹੀ ਹੈ? ਮੈਂ ਕਿਹਾ ਹਾਂਜੀ ਮੈਂ ਵੀ ਪੜ੍ਹੀ ਹੋਈ ਹੈਗੀ। ਇਹ ਕਿਤੇ ਉਸ ਵੇਲੇ ਮੇਘਰਾਜ ਮਿੱਤਰ ਹੋਰਾਂ ਤੋਂ, ਜਿਨ੍ਹਾਂ ਨੇ ਤਰਕਸ਼ੀਲ ਸੁਸਾਇਟੀ ਉਸ ਵੇਲੇ ਬਣਾਈ ਸੀ, ਕਿਤੇ ਉਹਨਾਂ ਨੇ ਮੇਰਾ ਐਡਰੈਸ ਦਿੱਤਾ ਹੋਣਾ ਕਿ ਉੱਥੇ ਚਰਨਜੀਤ ਹੈ ਤੇ ਤੁਸੀਂ ਉਹਨਾਂ ਨੂੰ ਜਾ ਕੇ ਮਿਲ ਲੈਣਾ। ਇਹ ਕਿਤੇ ਮੈਨੂੰ ਪਹਿਲਾਂ ਹੀ ਲੱਭਦੇ ਹੋਣੇ ਆ ਜਾਂ ਇਹਨਾਂ ਨੂੰ ਇਉਂ ਲੱਗਿਆ ਹੋਣਾ। ਤੇ ਇਹਨਾਂ ਨੇ ਫਿਰ ਮੈਨੂੰ ਪੁੱਛਿਆ, ਮੈਂ ਦੱਸਿਆ ਹਾਂ ਕਿ ਮੈਂ ਹੀ ਆ ਉਹ ਚਰਨਜੀਤ। ਚਲੋ ਸਾਡੀ ਫਿਰ ਰਸਤੇ ਵਿੱਚ ਗੱਲਾਂ ਬਾਤਾਂ ਸਾਡੀਆਂ ਵਧੀਆ ਹੁੰਦੀਆਂ ਰਹੀਆਂ। ਤੇ ਇਹ ਵੀ ਉੱਥੇ ਤਰਕਸ਼ੀਲ ਸੁਸਾਇਟੀ ਬਣਾਉਣਾ ਚਾਹੁੰਦੇ ਸੀ। ਅਸੀਂ ਇਕੱਠਿਆਂ ਨੇ ਫਿਰ ਤਰਕਸ਼ੀਲ ਸੁਸਾਇਟੀ ਦੇ ਵਿੱਚ ਕੰਮ ਕੀਤਾ। ਇੱਕ ਦਿਨ ਇਹ ਮੈਨੂੰ ਮੇਰੇ ਕਮਰੇ 'ਚ ਇਸੇ ਤਰ੍ਹਾਂ ਹੀ ਅਸੀਂ ਕਿਸੇ ਮੀਟਿੰਗ ਤੋਂ ਆਏ ਸੀ, ਮੈਂ ਇਹਨਾਂ ਨੂੰ ਚਾਹ ਦੀ ਸੁਲਾ ਮਾਰੀ ਤੇ ਇਹ ਚਾਹ ਪੀਣ ਲੱਗ ਗਏ ਮੇਰੇ ਨਾਲ ਬੈਠ ਕੇ। ਇਹ ਮੇਰੇ ਪਈਆਂ ਕਿਤਾਬਾਂ ਨੂੰ ਦੇਖ ਕੇ ਕਹਿੰਦੇ ਵੀ ਇਹ ਅਹ ਕਦੇ ਪੜ੍ਹਦੀ ਵੀ ਹੁੰਨੀ ਆ ਇਹਨਾਂ ਨੂੰ। ਮੈਂ ਇਹਨਾਂ ਨੂੰ ਕਿਹਾ ਵੀ ਦੱਸੋ ਆਪਾਂ ਕਿਹੜੀ ਕਿਤਾਬ ਤੇ ਗੱਲ ਕਰਨੀ ਚਾਹੋਗੇ ਵੀ ਆਪਾਂ ਗੱਲਾਂ ਕਰੀਏ। ਇਹਨਾਂ ਨੂੰ ਲੱਗਿਆ ਚਲੋ ਇਹ ਪੜ੍ਹਨ ਲਿਖਣ ਵਾਲੀ ਹੈ। ਤੇ ਫਿਰ ਇਹ ਮੈਨੂੰ ਕਹਿਣ ਲੱਗੇ ਵੀ ਅਹ, ਤੂੰ ਅੱਗੇ ਪੜ੍ਹ ਪੁੜ੍ਹ ਲੈ ਕੁਛ। ਮੈਂ ਕਿਹਾ ਕਿ ਵੀ ਮੈਂ ਪੜ੍ਹਨਾ ਚਾਹੁੰਦੀ ਆ, ਮੈਨੂੰ ਨਾ ਪਾਤਰ ਸਾਹਿਬ ਦੀ ਕਿਤਾਬ ਤੇ ਕੋਈ ਉਹ ਨਹੀਂ ਮਿਲ ਰਿਹਾ। ਸੁਰਜੀਤ ਪਾਤਰ ਹੋਰਾਂ ਦੀ ਕਿਤਾਬ ਸੀਗੀ ਹਵਾ ਵਿੱਚ ਲਿਖੇ ਹਰਫ।
ਹਾਂ, ਉਹ- ਉਹਦੇ ਤੇ ਇਹਨਾਂ ਨੇ ਆਪਣੀ ਕਿਤਾਬ ਛਾਪੀ।
ਇਹ ਕਹਿੰਦੇ ਮੈਂ ਚੱਲ ਤੇਰੀ ਹੈਲਪ ਕਰ ਦਾਂਗਾ। ਤਾਂ ਉਸ ਵੇਲੇ ਫਿਰ ਇਹਨਾਂ ਨੇ ਮੇਰੇ ਲਈ ਨੋਟਸ ਤਿਆਰ ਕੀਤੇ, ਉਹ ਅਮ, ਸੁਰਜੀਤ ਪਾਤਰ ਦੀ ਕਾਵਿ ਸੰਵੇਦਨਾ, ਤੇ ਉਹਦੇ ਅੱਗੇ ਲਿਖਿਆ ਵੀ ਹੋਇਆ ਕਿ ਕਿਸੇ ਨੂੰ ਪੜ੍ਹਾਉਣ ਬਹਾਨੇ ਪੜ੍ਹਨਾ ਪਿਆ।
ਅੱਛਾ।
ਤੇ ਮੈਨੂੰ ਕਹਿੰਦੇ ਕਿ ਮੇਰੇ ਕੋਲ ਉਹ ਕਿਤਾਬ ਨਹੀਂ ਹੈ। ਮੈਂ ਕਿਹਾ ਕਿਤਾਬ ਤੇ ਮੈਨੂੰ ਜ਼ੁਬਾਨੀ ਯਾਦ ਆ, ਮੈਂ ਇਹਨਾਂ ਨੂੰ ਸੁਣਾਉਣੀ ਸ਼ੁਰੂ ਕਰ ਦਿੱਤੀ। ਤੇ ਫਿਰ ਇਹ ਕਹਿੰਦੇ ਵੀ ਇਹ ਤਾਂ ਬਹੁਤ ਹੀ ਕਮਾਲ ਹੈ ਵੀ ਤੈਨੂੰ ਐਂ ਪੋਇਟਰੀ ਯਾਦ ਰਹਿੰਦੀ ਹੈ। ਤੇ ਫਿਰ ਮੈਂ ਇਹਨਾਂ ਨੂੰ ਕਿਤਾਬ ਦਿੱਤੀ ਕਿ ਜਿਹੜੀ ਕਿ ਕਿਤਾਬ ਮੈਨੂੰ ਇਨਾਮ 'ਚ ਮਿਲੀ ਹੋਈ ਸੀ, ਤੇ ਇਹਨਾਂ ਨੇ ਮੈਨੂੰ ਉਹਦੇ 'ਚ, ਤੇ ਇਉਂ ਸਾਡੀ ਫਿਰ ਸਾਂਝ ਪਈ। ਸਾਡੀ ਜਿਹੜੀ ਪਹਿਲੀ ਸਾਂਝ ਹੈ ਅਸਲ ਦੇ ਵਿੱਚ ਉਹ ਕਿਤਾਬ ਤੋਂ ਸ਼ੁਰੂ ਹੋਈ, ਚਾਹੇ ਬੱਸ ਸੀ, ਚਾਹੇ ਉਦੋਂ ਬਾਅਦ ਨੋਟ
ਸਾਹਿਤ ਸਾਹਿਤ ਨਾਲ ਸ਼ੁਰੂ ਹੋਈ।
ਹਾਂਜੀ।
ਤੇ ਫਿਰ ਤੁਸੀਂ ਐਮਏ ਕਰ ਲਈ?
ਐਮਏ ਕਰ ਲਈ।
ਐਮਏ ਕਰਨ ਤੋਂ ਬਾਅਦ ਫਿਰ ਫਿਰ ਪੀਐਚਡੀ, ਤੁਹਾਡਾ ਪੀਐਚਡੀ ਦਾ ਵਿਸ਼ਾ ਵੀ ਬੜਾ ਇੰਟਰਸਟਿੰਗ ਹੈ, ਨਾਰੀਵਾਦ। ਉਹਦੇ ਬਾਰੇ ਦੱਸੋ, ਕੀ ਟਾਈਟਲ ਕੀ ਹੈ ਉਹਦਾ?
ਉਹਦਾ ਪੰਜਾਬੀ ਇਸਤਰੀ ਨਾਵਲਕਾਰਾਂ ਦੇ ਨਾਵਲਾਂ ਵਿੱਚ ਨਾਰੀ ਚੇਤਨਾ।
ਨਾਰੀ ਚੇਤਨਾ।
ਜੀ।
ਬੜੀ ਬੜੀ ਕਮਾਲ ਦਾ ਵਿਸ਼ਾ ਹੈਗਾ। ਫਿਰ ਇ- ਇੰਨੇ ਨਾਵਲ ਤੁਹਾਨੂੰ ਮਿਲ ਗਏ ਸੀ ਉਦੋਂ ਨਾਰੀਵਾਦ?
ਉਸ ਵੇਲੇ ਜੀ ਸੌ ਕੁ ਦੀ ਟੈਕਸਟ ਮੈਨੂੰ ਮਿਲੀ ਸੀ।
ਉਸ ਦੀ ਟੈਕਸਟ।
ਉਦੋਂ ਬਾਅਦ ਤਾਂ ਬਹੁਤ ਆ ਗਏ, ਪਰ ਜਿਹੜੇ ਉਦੋਂ ਤੱਕ ਉਹ ਨਾਵਲ ਹੋਂਦ ਚ ਆ ਗਏ ਸੀ, ਉਹ ਸਾਰਿਆਂ ਨੂੰ ਹੀ ਮੈਂ ਸਟੱਡੀ ਅਧੀਨ ਲੈ ਆਈ ਸੀਗੀ।
ਸਾਰਿਆਂ ਨੂੰ ਪੜ੍ਹਿਆ?
ਸਾਰਿਆਂ ਨੂੰ ਪੜ੍ਹਿਆ।
ਪੜ੍ਹਿਆ, ਵਿਸ਼ਲੇਸ਼ਣ ਕੀਤਾ ਉਹਦਾ?
ਵਿਸ਼ਲੇਸ਼ਣ ਕੀਤਾ, ਹਾਂਜੀ।
ਬੜੀ ਬਹੁਤ।
ਤੇ ਅਸਲ ਦੇ ਵਿੱਚ ਨਾ ਮ, ਮੈਂ ਜਿਹੜੇ ਇਲਾਕੇ ਨੂੰ ਬਿਲੋਂਗ ਕਰਦੀ ਹਾਂ, ਉੱਥੇ ਜਿਹੜੀ ਔਰਤਾਂ ਦੀ ਵੀ ਆਲੇ ਦੁਆਲੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਔਰਤਾਂ ਦੀ ਹਾਲਤ ਵੀ ਕੋਈ ਬਹੁਤੀ ਵਧੀਆ ਨਹੀਂ
ਮੈਂ ਉਸ ਇਲਾਕੇ ਨੂੰ ਜਾਣਦਾ, ਸਾਡੀ ਰਿਸ਼ਤੇਦਾਰੀਆਂ ਬਰਨਾਲੇ 'ਚ ਹੈਗੀਆਂ ਨੇ।
ਅੱਛਾ।
ਅਹ ਉਹ ਇਲਾਕਾ ਬੇਸ਼ੱਕ ਪਛੜਿਆ ਹੋਇਆ ਸੀ, ਪਰ ਉਹ ਲੋਕ ਵਿਚਾਰਾਂ ਦੇ ਬੜੇ ਅਗਾਂਹਵਧੂ ਸੀ।
ਹਾਂਜੀ। ਹਾਂਜੀ ਹਾਂਜੀ, ਖੱਬੇ ਪੱਖੀ ਲਹਿਰ ਹੈ ਜਿਹੜੀ ਉੱਥੇ।
ਜਲਾਲ ਦੀ ਵਾਲ ਮੇਰੇ ਦੋ ਭੂਆ ਸੀ, ਤੇ ਉਹ ਸਾਰਾ ਉਹ ਜਿਹੜਾ ਏਰੀਆ ਹੈਗਾ ਉਹ ਸਾਰੇ ਅਗਾਂਹਵਧੂ ਸੋਚ ਵਾਲੇ ਲੋਕ ਸੀ।
ਇਨਕਲਾਬੀ ਲਹਿਰ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ ਸਾਡੇ ਆਲੇ ਦੁਆਲੇ। ਸੰਤ ਰਾਮ ਉਦਾਸੀ ਸਾਡੇ ਬਨੇਰਿਆਂ ਤੇ ਵੱਜਦਾ ਰਿਹਾ ਏ, ਤੇ ਸਾਡੇ ਜਿਹੜੀਆਂ ਪਿੰਡਾਂ ਦੀਆਂ ਔਰਤਾਂ ਸੀ, ਜੇ ਸ਼ਾਮ ਨੂੰ ਉਹ ਅ, ਗੋਹਾ ਕੂੜਾ ਵੀ ਸੁੱਟਦੀਆਂ ਹੁੰਦੀਆਂ ਸੀ ਨਾ, ਤੇ ਕਿਤੋਂ ਆਵਾਜ਼ ਆਉਂਦੀ, ਉਹ ਕ- ਕੰਨ ਲਾ ਕੇ ਉਹਦੀ ਕਹਿੰਦੀਆਂ, ਕੁੜੇ ਆ ਤਾਂ ਰੈਸਰ ਵਾਲਾ ਦਾਸੀ ਗਾਉਂਦਾ ਲੱਗਦਾ ਹੈ। ਸੋ ਇਸ ਕਰਕੇ ਨਾ ਲੋਕ ਸਾਰੇ ਇਹਨਾਂ ਵਿਚਾਰਾਂ ਤੋਂ ਤਾਂ ਵਾਕਫ ਸੀਗੇ ਹੀ ਸੀਗੇ, ਪਰ ਹਜੇ ਕੁੜੀਆਂ ਨੂੰ ਇੰਨਾ ਭਾਵੇਂ ਪੜ੍ਹਾਉਣ ਦਾ ਰਿਵਾਜ ਨਹੀਂ ਸੀ, ਪਿੱਛੇ ਸੀਗਾ।
ਪੜ੍ਹਾਈ ਪੱਖੋਂ ਪਿੱਛੇ ਸੀ।
ਕੋਈ ਬਹੁਤੀਆਂ ਅਸਲ ਦੇ ਵਿੱਚ ਕਹਿ ਲਈਏ ਕਿ ਕੁੜੀਆਂ ਨੂੰ ਜੇ ਪੜ੍ਹਾਉਂਦੇ ਸੀ ਤਾਂ ਐ ਹੁੰਦਾ ਸੀ ਲੋਪੋ ਕਾਲਜ ਭੇਜ ਭੇਜ ਦਿਓ, ਸਿੱਧਵਾਂ ਭੇਜ ਦਿਓ। ਕੋਐਡ ਦੇ ਵਿੱਚ ਜਾਂ ਮੁੰਡਿਆਂ ਵਾਲੇ ਕਾਲਜਾਂ ਦੇ ਵਿੱਚ ਉਵੇਂ ਭੇਜਣ ਦਾ ਹਜੇ ਰਿਵਾਜ ਨਹੀਂ ਸੀਗਾ।
ਰਿਵਾਜ ਨਹੀਂ ਸੀਗਾ।
ਸੋ ਅਸੀਂ ਪਹਿਲੀਆਂ ਸੀ ਜਿਹੜੀਆਂ ਕੋਐਡ ਦੇ ਵਿੱਚ ਅਸੀਂ ਐਸ ਡੀ ਕਾਲਜ ਦੇ ਵਿੱਚ ਦੋਨੋਂ ਭੈਣਾਂ ਪੜ੍ਹੀਆਂ।
ਤੁਸੀਂ ਫਿਰ ਇੱਥੇ ਨਾਲ ਨਾਲ ਅ, ਜਿਹੜੇ ਅ, ਲੋਕ ਗੀਤਾਂ ਦੇ ਉੱਤੇ ਵੀ ਕੰਮ ਕੀਤਾ। ਹੁਣ ਤੁਸੀਂ ਅ, ਅ, ਕੈਨੇਡਾ ਆਏ ਹੋ ਬੇਟੀ ਦੇ ਕੋਲ, ਅ, ਬੇਟੀ ਤੇ ਤੁਸੀਂ ਦੋਨੋਂ ਰਲ ਕੇ ਜਿਹੜੀ ਲੰਬੀ ਹੇਕ ਵਾਲੇ ਗੀਤ ਆਪਣੇ, ਉਹਨਾਂ ਨੂੰ ਤੁਸੀਂ ਦੁਬਾਰਾ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਇਸ ਤਰ੍ਹਾਂ ਸੰਭਾਲ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ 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 ਕਿੱਥੋਂ ਆਇਆ ਦਿਮਾਗ ਦੇ ਵਿੱਚ ਤੁਹਾਡੇ?
ਅਸਲ ਦੇ ਵਿੱਚ ਤਾਂ ਨਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੇਰਾ ਦਿਮਾਗ ਨਾ ਔਰਤਾਂ ਦੀ ਸਥਿਤੀ ਤੇ ਲੱਗਿਆ ਰਹਿੰਦਾ ਹੈ। ਉਹਨਾਂ ਦੀ ਮਾੜੀ ਸਥਿਤੀ ਦੇ ਵਿੱਚ ਜਦੋਂ ਮੈਂ ਸੋਚਦੀ ਹਾਂ ਕਿ ਅਸੀਂ ਮੈਂ ਆਪਦੇ ਖਿੱਤੇ ਦੀਆਂ ਔਰਤਾਂ ਨੂੰ ਸਮਝਣਾ ਹੈ ਜਾਂ ਮੈਂ ਪੂਰੇ ਗਲੋਬ ਤੇ ਔਰਤ ਔਰਤ ਦੀ ਸਥਿਤੀ ਕੀ ਹੈ, ਜਦੋਂ ਅਸੀਂ ਉਹਨਾਂ ਨੂੰ ਸਮਝਣਾ ਚਾਹੁੰਦੇ ਹਾਂ ਤਾਂ ਸਹੀ ਗੱਲ ਇਹ ਇਹੀ ਹੁੰਦੀ ਹੈ ਕਿ ਉੱਥੋਂ ਦੇ ਫੋਕਲੋਰ ਨੂੰ, ਉੱਥੋਂ ਦੇ ਕਲਚਰ ਨੂੰ ਅਸੀਂ ਚੰਗੀ ਤਰ੍ਹਾਂ ਜਾਣੀਏ, ਫਿਰ ਹੀ ਸਾਨੂੰ ਪਤਾ ਲੱਗਦਾ। ਜਦੋਂ ਮੈਂ ਆਪਣੇ ਵਿਸ਼ੇ ਦੀ ਸਹਾਇਤਾ ਲਈ ਮੈਂ ਤਾਂ ਕਹਿ ਲਾਂ ਕਿ ਫੋਕਲੋਰ ਵੱਲ ਪਰਤੀ ਹਾਂ, ਜਦੋਂ ਮੈਂ ਇੱਥੋਂ ਦੀਆਂ ਉਹ ਰੀਤੀ ਰਿਵਾਜ, ਰੂੜੀਆਂ, ਮੈਨੂੰ ਹੁਣ ਆਦਤ ਹੀ ਪੈ ਗਈ ਆ ਹਰ ਚੀਜ਼ ਦੇ ਵਰਤਾਰੇ ਨੂੰ ਦੇਖਣ ਦੀ। ਜਦੋਂ ਮੈਂ ਉਸ ਨੂੰ ਦੇਖਦੀ ਹਾਂ, ਮੈਂ ਦੇਖਦੀ ਹੁੰਦੀ ਹਾਂ ਕਿ ਇਹ ਔਰਤ ਪੱਖੀ ਹੈ ਜਾਂ ਇਹ ਔਰਤ ਵਿਰੋਧੀ ਹੈ। ਫਿਰ ਤੁਹਾਡਾ ਸੁਭਾਅ ਉਹਨਾਂ ਚੀਜ਼ਾਂ ਨੂੰ ਉਸ ਨਜ਼ਰੀਏ ਤੋਂ ਦੇਖਣ ਦੀ ਆਦਤ ਪੈ ਜਾਂਦੀ ਹੈ। ਜਦੋਂ ਮੈਂ ਉਹਨਾਂ ਰਸਮਾਂ ਨੂੰ ਦੇਖਦੀ ਹਾਂ, ਮੈਂ ਕਿਸੇ ਵਿਆਹੀ ਹੋਈ ਔਰਤ ਦੇ ਨੱਥ ਪਾਈ ਦੇਖਦੀ ਹਾਂ, ਜਦੋਂ ਮੈਂ ਚੂੜਾ ਪਾਇਆ ਦੇਖਦੀ ਹਾਂ, ਫਿਰ ਮੈਂ ਸੋਚਦੀ ਹਾਂ ਕਿ ਇਹ ਮਰਦਾਂ ਦੇ ਕਿਉਂ ਨਹੀਂ ਪਾਇਆ ਜਾਂਦਾ ਇਹੀ ਚੂੜਾ, ਤੇ ਉਹਨਾਂ ਦੇ ਕੋਈ ਇਹੋ ਜਿਹੇ ਚਿੰਨ੍ਹ ਕਿਉਂ ਨਹੀਂ ਜਿਨ੍ਹਾਂ ਨਾਲ ਟੈਗ ਕੀਤਾ ਜਾਂਦਾ ਕਿ ਇਹ ਔਰਤ ਵਿਆਹੀ ਹੋਈ ਆ। ਇਹ ਜਿਹੜਾ ਮਰਦ ਹੈ, ਪਤਾ ਵੀ ਨਹੀਂ, ਹੁਣ ਤੁਸੀਂ ਬੈਠੇ ਹੋ, ਨਹੀਂ ਪਤਾ ਕਿਸੇ ਨੂੰ ਕਿ ਉਹ ਵਿਆਹਿਆ ਵਾ ਜਾਂ ਨਹੀਂ ਵਿਆਹਿਆ ਹੋਇਆ, ਹਨਾ, ਕੋਈ ਇਹੋ ਜਿਹਾ ਚਿੰਨ੍ਹ ਨਹੀਂ ਹੈ।
ਉਹ ਤਾਂ ਮੁੰਦੀ ਵੀ ਨਹੀਂ ਪਾਉਂਦੇ। ਹਾਂ, ਬਿਲਕੁਲ ਜੀ।
ਪਰ ਔਰਤਾਂ ਦੇ ਇਹ ਸਾਰੇ ਚਿੰਨ੍ਹ ਕਿਉਂ ਆ?
ਔਰ
ਇਹਦਾ ਮਤਲਬ ਅਸੀਂ ਸਾਰੇ ਦੱਸਦੇ ਹਾਂ ਕਿ ਇਹ ਟੈਗ ਹੋ ਚੁੱਕੀ ਹੈ, ਇਹਦੇ ਨਾਲ ਹੁਣ ਕੋਈ ਸੋਚ ਕੇ ਨਹੀਂ ਗੱਲ ਕਰਦਾ। ਇਹਦਾ ਮਤਲਬ ਮਰਦ ਜੋ ਵੀ ਮਰਜ਼ੀ ਕਰੇ ਉਸ ਦੇ ਲਈ ਨਹੀਂ।
ਇੰਟਰਸਟਿੰਗ ਪੁਆਇੰਟ ਹੈ ਤੁਹਾਡਾ ਵੀ ਬੰਦਾ ਅ, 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 ਉਹ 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 ਤੇ ਕੋਈ ਚਿੰਨ੍ਹ ਨਹੀਂ ਹੈਗਾ, ਅ, ਔਰਤ ਦੇ ਪੂਰੇ ਐਨ ਪੂਰੇ ਚਿੰਨ੍ਹ ਪਾਏ ਹੋਏ ਨੇ।
ਹਾਂਜੀ, ਬਿਲਕੁਲ ਜੀ।
ਖਾਸ ਤੌਰ ਤੇ ਹਿੰਦੂ ਧਰਮ ਦੇ ਵਿੱਚ ਤਾਂ ਅ, ਅ, ਉਹ ਵੀ ਸੰਧੂਰ ਵੀ ਪਾਇਆ ਹੁੰਦਾ ਹੈਗਾ, ਅ, ਚੀਰਮੀ ਦੇ ਵਿੱਚ ਸੰਧੂਰ, ਆਪਣੇ ਸਿੱਖਾਂ ਦੇ ਵਿੱਚ ਨਹੀਂ ਹੈ ਬੇਸ਼ੱਕ ਉਹ ਤੇ, ਪਰ ਅੱਜ ਕੱਲ੍ਹ ਇਹ ਇੱਕ ਚੀਜ਼ ਹੋਰ ਤੁਸੀਂ ਦੇਖੋ,
ਹਾਂਜੀ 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 ਹਾਂਜੀ। ਨਹੀਂ, ਸਿੱਖਾਂ ਦੇ ਵਿੱਚ ਜੇ ਇਹ ਨਹੀਂ, ਬਾਕੀ ਸਾਰਾ ਕੁਛ ਉਵੇਂ ਹੀ ਹੈ ਜੀ।
ਉਹ ਵੀ ਕਰ ਜਿਹੜਾ ਚੂੜੇ ਵਾਲਾ ਅੱਜ ਕੱਲ੍ਹ ਅੱਜ ਕੱਲ੍ਹ ਇੱਥੇ ਕੈਨੇਡਾ ਦੇ ਵਿੱਚ ਵੀ ਜਿਹੜੀਆਂ ਕੁੜੀਆਂ ਨਵੇਂ ਵਿਆਹ ਕਰ ਅ, ਕਰਵਾ ਕੇ ਆਉਂਦੀਆਂ ਨੇ ਨਾ, ਮੇਰਾ ਖਿਆਲ ਚੂੜਾ ਹੁੰਦਾ ਵੀ ਇੰਨਾ ਸਪੈਸੀਫਿਕ ਟਾਈਮ ਲਈ ਪਾ ਕੇ ਰੱਖਣਾ ਹੈਗਾ।
ਹਾਂ, ਇਕੱਲੇ ਸੰਧੂਰ ਦੀ ਗੱਲ ਥੋੜ੍ਹੋ ਹੈ। ਹਾਂ ਹਾਂਜੀ।
ਉਹ ਉਹ ਕੁੜੀਆਂ ਕੰਮਾਂ ਕਾਰਾਂ ਤੇ ਉਹ ਪੂਰਾ ਚੂੜਾ ਪਾਈ ਫਿਰਦੀਆਂ।
ਨਹੀਂ, ਉਹ ਦੇਖੋ ਬੜੇ ਮਾਣ ਨਾਲ ਉਹਨਾਂ ਨੂੰ ਚੰਗਾ ਲੱਗਦਾ ਹੈ ਸਾਰਾ ਕੁਛ।
ਹਾਂ ਹੂੰ ਉਹਨਾਂ ਨੂੰ ਇੱਕ ਤਰ੍ਹਾਂ ਦਾ ਫੈਸ਼ਨ ਲੱਗਦਾ ਉਹ।
ਇਹ ਕਿਉਂ ਹੁੰਦਾ? ਨਹੀਂ ਨਹੀਂ ਨਹੀਂ, ਉਹਨਾਂ ਨੂੰ ਤਾਂ ਇਉਂ ਲੱਗਣਾ ਹੀ ਚਾਹੀਦਾ ਗਾ, ਉਹ ਕਿਹੜਾ ਜਾਣਦੀਆਂ ਇਹ ਸਾਰੇ ਕੁਛ ਨੂੰ।
ਹੂੰ, ਹਾਂ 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 ਹਾਂ, ਪਰ ਇਹਦੇ ਪਿੱਛੇ ਇੱਕ ਗੱਲ ਕੀ ਆ?
ਹਾਂ, ਅਸਲ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਬਰੀਕ ਬੀਨੀ ਨਾਲ ਇਹ ਚੀਜ਼ਾਂ ਨੂੰ ਦੇਖਦੇ ਹਾਂ, ਇਹ ਇਹ ਚੀਜ਼ਾਂ ਦੀ ਸੈਲੀਬ੍ਰੇਸ਼ਨ ਬਣਾ ਕੇ ਕਿਵੇਂ ਪੇਸ਼ ਕੀਤਾ ਜਾ ਰਿਹਾ ਹੈ ਕਿ ਅਸਲ 'ਚ ਤਾਂ ਅਸੀਂ ਔਰਤ ਨੂੰ ਸਾਰੀ ਉਮਰ ਤਿਆਰ ਹੀ ਐਵੇਂ ਕਰਦੇ ਹਾਂ ਕਿ ਵਿਆਹ ਹੀ ਇੱਕ ਸਾਡੇ ਲਈ ਸਭ ਤੋਂ ਮਹੱਤਵਪੂਰਨ ਘਟਨਾ ਹੈ ਔਰਤ ਦੇ ਲਈ, ਕਿ ਉਸ ਨੇ ਵਿਆਹੀ ਜਾਣਾ ਅਖੀਰ।
ਹੂੰ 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 ਹੂੰ
ਬਚਪਨ ਤੋਂ ਲੈ ਕੇ ਉਦੋਂ ਤੱਕ ਉਸ ਦੀ ਤਿਆਰੀ ਇਹੀ ਚੱਲਦੀ ਹੈ ਕਿ ਉਹਨੇ ਵਿਆਹੀ ਜਾਣਾ ਹੈਗਾ, ਸਭ ਤੋਂ ਵੱਡਾ ਇਵੈਂਟ, ਸਭ ਤੋਂ ਵੱਡੀ ਖੁਸ਼ੀ। ਤੇ ਵਿਆਹ ਤੋਂ ਬਾਅਦ ਪਤਾ ਲੱਗਦਾ ਕਿ ਖੁਸ਼ੀਆਂ ਦਾ ਤਾਂ ਉਹ ਅੰਤ ਹੀ ਹੋ ਜਾਂਦਾ ਹੈਗਾ।
ਹੂੰ ਹਾਂ
ਤੇ ਉਹਦੇ ਗਲ 'ਚ ਕੱਲੀ ਦੇ ਜਿਹੜੇ ਝਮੇਲੇ ਪੈਂਦੇ ਨੇ, ਜਿਹੜੀਆਂ ਜ਼ਿੰਮੇਵਾਰੀਆਂ ਉਸ ਨੂੰ ਸਮਝਾਈਆਂ ਜਾਂਦੀਆਂ, ਉਹ ਉਸ ਦੇ ਵਿੱਚ ਕਿਵੇਂ ਉਲਝਦੀ ਹੈ, ਕਿਵੇਂ ਗੁਲਝਦੀ ਹੈ।
ਹੂੰ ਹੂੰ
ਨਾਰੀ ਪੱਖੀ ਤਾਂ ਕੋਈ ਚੀਜ਼ ਰਹਿੰਦੀ ਕੋਈ ਨਹੀਂ। ਉਹ ਸਾਰੇ ਚਿੰਨ੍ਹ ਹੈ ਜਿਹੜੇ ਅਸਲ 'ਚ ਉਹਦੇ ਰਾਹੀਂ ਉਹਨੂੰ ਸਿਖਾਇਆ ਜਾਂਦਾ ਕਿ ਆਹ ਏ ਤੇਰੀ ਤਾਂ ਜ਼ਿੰਦਗੀ।
ਹੂੰ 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 ਉਹ ਇੱਕ ਤਰ੍ਹਾਂ ਨਾਲ ਉਹ ਚਿੰਨ੍ਹ ਉਹ ਕਿੱਲਾ ਬਣ ਜਾਂਦਾ ਜਿਹਦੇ ਨਾਲ ਉਹ ਬੰਨੀ ਜਾਂਦੀ ਆ।
ਬਿਲਕੁਲ ਬਿਲਕੁਲ।
ਬਿਲਕੁਲ ਉਸ ਦੇ।
ਤੇ ਜਦੋਂ ਅਸੀਂ ਨਿੱਕੇ ਨਿੱਕੇ ਚਿੰਨ੍ਹਾਂ ਨੂੰ ਦੇਖਦੇ ਹਾਂ, ਫਿਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦੀ ਸਮਝ ਆਉਂਦੀ ਹੈ।
ਹਾਂਜੀ।
ਫਿਰ ਜਦੋਂ ਮੈਂ ਸੋਚਦੀ ਹਾਂ ਵੀ ਔਰਤ ਇਹਨਾਂ ਚੀਜ਼ਾਂ 'ਚ ਬੋਲੀ ਵੀ ਹੈ ਕਿ ਉਹਨੂੰ ਪਤਾ ਨਹੀਂ ਸੀ ਲੱਗਦਾ, ਸਾਡੇ ਮਨਾਂ 'ਚ ਬਹੁਤ ਵੱਡਾ ਭੁਲੇਖਾ ਹੁੰਦਾ।
ਹੂੰ ਹੂੰ
ਫਿਰ ਮੈਨੂੰ ਪਤਾ ਲੱਗਦਾ ਸਾਡੀਆਂ ਦਾਦੀਆਂ ਪੜਦਾਦੀਆਂ ਕਿੰਨੀਆਂ ਸਿਆਣੀਆਂ ਸੀ, ਉਹ ਇਹਨਾਂ ਚੀਜ਼ਾਂ ਨੂੰ, ਇਹਨਾਂ ਫਾਹੀਆਂ ਨੂੰ ਕਿਵੇਂ ਸਮਝਦੀਆਂ ਸੀ।
ਹੂੰ ਹੂੰ
ਜਦੋਂ ਤੁਸੀਂ ਉਹ ਲੋਕ ਗੀਤ ਪੜ੍ਹਦੇ ਹੋ, ਉਹ ਲੋਕ ਗੀਤ ਨੂੰ ਸਮਝਦੇ ਹੋ, ਇਕੱਲੇ ਪੜ੍ਹਨ, ਜੋ ਸਾਡੇ ਕੋਲੇ ਟੈਕਸਟ ਬਹੁਤ ਪਈ ਹੈ ਲੋਕ ਗੀਤਾਂ ਦੀ, ਉਹ ਲੋਕ ਗੀਤਾਂ ਦੀਆਂ ਤਰਜ਼ਾਂ ਰਾਹੀਂ, ਉਹ ਲੋਕ ਗੀਤਾਂ ਦੀਆਂ ਤਰਜ਼ਾਂ ਦੇ ਵਿੱਚ ਕਿੱਥੇ ਬਰਾਗ ਉਪਜਦਾ ਏ।
ਹੂੰ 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 ਬਿਲਕੁਲ। ਹਾਂ ਹਾਂ ਹੂੰ ਹੂੰ
ਇਕੱਲਾ ਬਰਾਗ ਹੀ ਨਹੀਂ ਉਪਜਦਾ, ਕਿੱਥੇ ਜਾ ਕੇ ਉਹਨਾਂ ਦੇ ਵਿੱਚ ਬੜੇ ਕਰੁਣਾਮਈ ਭਾਵ ਆਉਂਦੇ ਨੇ, ਕਿਤੇ ਕਿਤੇ ਬੜਾ ਵਿਦਰੋਹ ਵੀ ਉੱਠਦਾ ਏ, ਪਰ ਕਿਤੇ ਕਿਤੇ ਉਹਦੇ ਵਿੱਚ ਮੋਹ ਤੇ ਉਮਾਹ ਵੀ ਹੈ।
ਹੂੰ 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 ਹੂੰ
ਇਹ ਸਾਰਾ ਕੁਛ ਹੀ ਹੈ। ਤੇ ਉਹ ਕਿੱਥੇ ਕਿਵੇਂ ਬੋਲਦੀ ਹੈ ਝੇੜਿਆਂ ਦੇ ਵਿੱਚ।
ਹੂੰ
ਸਾਡੇ ਜਿਹੜੇ ਲੰਮੇ ਲੋਕ ਗੀਤ ਹੈ, ਇਹ ਨਰੋਲ ਔਰਤਾਂ ਦੇ ਸਿਰਜੇ ਹੋਏ ਨੇ,
ਹੂੰ ਜੀਵਨ ਦੇ ਸੱਤੇ ਰੰਗ, ਹਾਂ, ਜੀਵਨ ਦੇ ਸੱਤੇ ਰੰਗ ਉਹਨਾਂ ਦੇ ਵਿੱਚ ਐ ਗੜੁੱਚ ਨੇ ਉਹਦੇ ਨਾਲ।
ਗੜੁੱਚ ਨੇ। ਮਤਲਬ ਉਸ ਦੇ ਵਿੱਚ ਉਹ ਆਪਦੇ ਸਾਰੇ ਦਰਦਾਂ ਦੁੱਖਾਂ ਦੀ ਬਾਤ ਪਾਉਂਦੀ ਹੈ। ਜਦੋਂ ਅਸੀਂ ਦੇਖਦੇ ਹਾਂ ਇੰਨੇ ਗ੍ਰੰਥ ਰਚੇ ਹੋਏ ਆ ਵੀ ਮਰਦ ਸਦਾ ਤੋਂ ਬੋਲਦਾ ਆਇਆ, ਫਿਰ ਔਰਤ ਕਿੱਥੇ ਬੋਲੀ ਹੈ?
ਹਾਂ ਹੂੰ ਹੂੰ ਉਹ ਲੋਕ ਗੀਤ, ਲੋਕ ਗੀਤਾਂ ਨੂੰ।
ਔਰਤ ਤਾਂ ਆਪਣੇ ਲੋਕ ਲੋਕ ਦੇ ਵਿੱਚ ਬੋਲਦੀ ਹੈ, ਨਹੀਂ ਇਕੱਲੇ ਇਕੱਲੇ ਗੀਤਾਂ ਵਿੱਚ ਹੀ ਨਹੀਂ ਬੋਲਦੀ, ਉਹ ਸਾਰੀਆਂ ਲੋਕ ਕਲਾਵਾਂ ਵਿੱਚ ਬੋਲਦੀ ਹੈ।
ਹਾਂ ਹੂੰ ਹਾਂ
ਤੁਸੀਂ ਆਪਣੀਆਂ ਕੰਧੋਲੀਆਂ ਤੇ ਜਿਹੜੇ ਪਾਏ ਹੋਏ ਹੈ ਵੇਲ ਬੂਟੇ, ਤੁਸੀਂ ਉਹਨਾਂ ਤੋਂ ਅੰਦਾਜ਼ਾ ਲਾਓ ਉਹ 'ਤੇ ਜਿਹੜੇ ਮੋਰ ਨੇ ਉਹ ਕਿਸ ਚੀਜ਼ ਨੂੰ ਚਿੰਨ੍ਹੀਕ੍ਰਿਤ ਕਰਦੇ ਨੇਗੇ, ਅਤੇ ਉਹਦੇ ਵਿੱਚ ਜਿਹੜੇ ਜੜੁੱਤ ਤੋਤੇ ਨੇ ਉਹ ਤਾਂ ਮਰਦਾਂ ਨੇ ਨਹੀਂ ਬਣਾਏ।
ਬੇਲ ਬੂਟੇ। ਹੂੰ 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 ਦਾ ਚਿੰਨ੍ਹ ਕਿਸ ਚੀਜ਼ ਦਾ ਆ। ਹੂੰ ਹੂੰ ਹਾਂ, ਹੂੰ
ਦਰੀਆਂ ਦੇ ਵਿੱਚ ਪਾਏ ਹੋਏ ਜਿਹੜੇ ਨਮੂਨੇ ਨੇ ਉਹ ਕ ਕਿਹੜੀ ਸਿਰਜਣ ਪ੍ਰਕਿਰਿਆ ਦੇ ਵਿੱਚੋਂ ਲੰਘਦੇ ਹੈ। ਉਹ ਔਰਤ ਤਾਂ ਆਪਣੇ ਆਪ ਉਹ ਸਾਰੇ ਵੇਖ ਕੇ ਪ੍ਰਕਿਰਤਕ ਤੌਰ 'ਤੇ ਅਸੀਂ ਕਿਵੇਂ ਦੋਨੋਂ ਇੱਕ ਰੂਪ ਹਾਂ, ਪਰ ਸਮਾਜਿਕ ਸਥਿਤੀ ਆ ਉਹ ਸਾਨੂੰ ਕਿੱਥੇ ਲਿਜਾ ਖੜ੍ਹਦੀ ਹੈ, ਉਹ ਤਾਂ ਸਾਰਾ ਕੁਛ ਉਵੇਂ ਹੀ ਹੈ।
ਬਿਲਕੁਲ। ਹੂੰ ਹੂੰ ਜਿਹੜੇ ਪਹਿਲਿਆਂ ਸਮਿਆਂ ਦੇ ਵਿੱਚ ਜਦੋਂ ਲੜਕੀਆਂ ਆਪਣਾ ਦਾਜ ਆਪ ਬਣਾਉਂਦੀਆਂ ਹੁੰਦੀਆਂ ਸੀ ਪਹਿਲਾਂ, ਦਸੂਤੀ ਦੇ ਉੱਤੇ ਉਹ ਫੁੱਲ ਬੂਟੇ ਕੱਢਦੇ ਸੀ, ਅਹ, ਅਹ, ਕੋਈ ਕੋਈ ਉਹ ਅਹ, ਪੱਖੀ ਕੱਢਣੀ, ਕੋਈ ਜੋ ਸਾਰਾ ਕੁਝ ਕਰਨਾ।
ਫੁੱਲ ਬੂਟੇ ਜਿਹੜੇ ਪਾਉਂਦੀਆਂ।
ਮੇਰਾ ਖਿਆਲ ਆ ਉਹਦੇ ਵਿੱਚ ਉਹ ਆਪਣਾ ਅੰਦਰਲਾ ਫਰੋਲ ਕੇ ਮੂਹਰੇ ਰੱਖ ਦਿੰਦੀ
ਮੂਹਰੇ ਰੱਖ ਦਿੰਦੀ ਸੀ ਜੀ, ਬਿਲਕੁਲ ਬਿਲਕੁਲ।
Very interesting.
ਔਰਤ ਜਿਹੜਾ ਬੋਲੀ ਹੈ ਨਾ, ਉਹ ਸਭ ਤੋਂ ਪਹਿਲਾਂ ਫੋਕ ਦੇ ਵਿੱਚ ਹੀ ਬੋਲੀ ਆ। ਪੜ੍ਹ ਲਿਖ ਕੇ ਬੋਲਣਾ ਤਾਂ ਅਸੀਂ ਹੁਣ ਸੁੱਖੇ ਸਿੱਖਿਆ। ਫਿਰ ਮੈਂ ਦੇਖਦੀ ਆ, ਮੈਂ ਸੋਚਿਆ ਕਰਾਂ ਮੇਰੀ ਪੜਦਾਦੀ ਇੰਨੀ ਸਿਆਣੀ ਕਿਉਂ ਸੀ, ਮੇਰੇ ਤੇ ਉਹਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ। ਫਿਰ ਮੈਂ ਕਿਹਾ ਉਹ ਕਿਹੜੇ ਸਕੂਲ ਕਾਲਜੀਂ ਗਈਆਂ ਸੀ, ਉਹਨਾਂ ਨੂੰ ਜ਼ਿੰਦਗੀ ਨੇ ਇਹੋ ਜਿਹੇ ਪਾਠ ਪੜ੍ਹਾਏ ਸੀ, ਉਹਨਾਂ ਦੇ ਵਿੱਚੋਂ ਜਿਹੜਾ ਨਿਕਲਦਾ ਸਿਧਾਂਤ ਹੈ ਉਹ ਅਸੀਂ ਕਦੇ ਪੜ੍ਹ ਕੇ ਨਹੀਂ ਦੇਖਿਆ।
ਜਿਹੜਾ ਉਹ ਸੋਪ ਪਾਉਂਦੀਆਂ ਸੀ ਇਕੱਠੀਆਂ ਹੋ ਕੇ, ਜਿਹੜਾ ਉਹ ਇਕੱਠੀਆਂ ਹੁੰਦੀਆਂ ਸੀ ਗੀਤ ਗਾਉਣ ਲਈ ਵਿਆਹਾਂ ਸ਼ਾਦੀਆਂ ਦੇ ਵਿੱਚ, ਉਹਦੇ ਵਿੱਚੋਂ ਹੀ ਇੱਕ ਤਰ੍ਹਾਂ ਨਾਲ ਉਹ ਸਿਆਣਪ ਹਾਸਲ ਕਰ ਲੈਂਦੀਆਂ ਸੀ।
ਹਾਂਜੀ। ਬਿਲਕੁਲ ਜੀ।
ਜਿਹੜਾ ਨੈਕਸਟ ਜਨਰੇਸ਼ਨ ਉਹ ਸਿਆਣਿਆਂ ਤੋਂ ਸਿਆਣਪ ਹਾਸਲ ਕਰ ਲੈਂਦਾ।
ਹਾਂਜੀ।
ਤੇ ਤੁਸੀਂ ਇਹ ਗੱਲਾਂ ਦਾ ਪਤਾ ਨਹੀਂ ਲੱਗਿਆ, ਸਮਾਂ ਦੌੜ ਗਿਆ ਆਪਣਾ। ਤੇ ਤੁਸੀਂ ਚਰਨਜੀਤ ਜੀ, ਤੁਹਾਡੇ ਨਾਲ ਵੀ ਆਉਣ ਵਾਲੇ ਸਮੇਂ 'ਚ ਮੈਂ ਹੋਰ ਗੱਲਾਂ ਕਰਨੀਆਂ ਚਾਹਾਂਗਾ। ਹਲੇ ਤਾਂ ਅਸੀਂ ਪੂਣੀ ਹੋਈ ਅੱਜ ਤੇ ਬਹੁਤ ਜ਼ਿਆਦਾ ਗੱਲਾਂ ਕਰਨ ਵਾਲੀਆਂ ਹੈਗੀਆਂ ਨੇ। ਹਲੇ ਮੈਂ ਤੁਹਾਡਾ ਜਿਹੜਾ ਵੋਇਸ ਦੇ ਉੱਤੇ ਤੁਸੀਂ ਅਹ, ਕਹਾਣੀਆਂ ਅਮ, ਸਾਨੂੰ ਸੁਣਾਉਂਦੇ ਹੋ, ਅਹ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਅਹ, ਮੇਰੇ ਕਹੇ ਤੇ ਇੱਥੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਹੋਰ ਮਿਲਦੇ ਹਾਂ ਕਿਸੇ ਤਰ੍ਹਾਂ ਦੀ ਵਧੀਆ ਸ਼ਖਸੀਅਤ ਨੂੰ। ਉਦੋਂ ਤੱਕ ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ।